ਇਹ ਸਪੈਸ਼ਲ ਸੈਸ਼ਨ ਜਿਹੜਾ ਇਹ ਸਰਕਾਰ ਨੇ ਲੈ ਕੇ ਆਂਦਾ, ਤੁਸੀਂ ਆਪੇ ਆਪੇ ਵੇਖਿਆ ਹੋਣਾ ਕਿ ਸਪੈਸ਼ਲ ਬੁਲਾ ਲਿਆ ਸੈਸ਼ਨ ਤੇ ਸੈਸ਼ਨ ਦੀ ਤਿਆਰੀ ਹੈ ਨਹੀਂ। ਜਿਸ ਗੰਭੀਰ ਮੁੱਦੇ ਤੇ ਲੈ ਕੇ ਆਂਦਾ, ਜਿੱਥੇ ਹਰ ਪੰਜਾਬੀ ਜਿਹੜਾ ਸਾਡੇ ਸੂਬੇ ਵਿੱਚ ਜਾਂ ਦੇਸ਼ ਵਿੱਚ ਹੀ ਨਹੀਂ, ਬਾਹਰਲੇ ਦੇਸ਼ਾਂ ਵਿੱਚ ਵੀ ਜਿੱਥੇ ਪੰਜਾਬੀ ਜਗਤ ਬੈਠਾ ਹੈ, ਉਹ ਸਾਰੇ ਬਹੁਤ ਜ਼ਿਆਦਾ ਚਿੰਤਿਤ ਨੇ ਬੇਅਦਬੀਆਂ ਦੇ ਕੇਸਾਂ ਤੋਂ। ਉਹ ਇਸ ਪਾਰਟੀ ਤੋਂ ਉਮੀਦ ਰੱਖਦੇ ਸੀ ਕਿ ਜਿਸ ਪਾਰਟੀ ਨੇ ਵਾਅਦਾ ਕੀਤਾ ਸੀ ਸਰਕਾਰ ਬਣਾਉਣ ਤੋਂ ਪਹਿਲੇ ਕਿ ਅਸੀਂ ਜਦੋਂ ਵੀ ਸਰਕਾਰ ਚ ਆਏ, ਅਸੀਂ 24 ਘੰਟਿਆਂ ਦੇ ਵਿੱਚ ਬੇਅਦਬੀਆਂ ਦੀ ਜਸਟਿਸ ਦੇਵਾਂਗੇ। ਅੱਜ ਤਕਰੀਬਨ ਤੁਸੀਂ ਵੇਖੋ, ਇਹ ਸਰਕਾਰ ਦੇ 3.5 ਸਾਲ ਬੀਤਣ ਤੋਂ ਬਾਅਦ ਵੀ ਇਹਨਾਂ ਕੋਲ ਆਪਣਾ ਖਲੜਾ ਤਿਆਰ ਨਹੀਂ ਹੋਇਆ। ਤੁਸੀਂ ਹੈਰਾਨ ਹੋਵੋਗੇ ਕਿ ਇੱਕ ਸਿਮਿਲਰ ਬਿੱਲ 2018 ਦੇ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਈ। ਉਹ ਮੈਂ ਸਾਰੇ ਹਾਊਸ ਨੂੰ ਤੇ ਸਾਰੇ ਪੰਜਾਬੀ ਜਗਤ ਨੂੰ ਦੱਸਣਾ ਚਾਹੁੰਦਾ, ਉਹ ਬਿੱਲ ਯੂਨੈਨਿਮਸਲੀ ਪਾਸ ਹੋਇਆ। ਹਰ ਪਾਰਟੀ ਨੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਸੀ, ਅਕਾਲੀ ਦਲ ਵੀ ਸੀ, ਜਿਹਦੇ ਵਿੱਚ ਭਾਜਪਾ ਵੀ ਸੀ, ਬਾਕੀ ਸਾਰੀਆਂ ਪਾਰਟੀਆਂ ਨੇ ਵੀ ਬਕਾਇਦਾ ਤੌਰ ਉਹਦਾ ਸਮਰਥਨ ਕਰਕੇ ਯੂਨੈਨਿਮਸਲੀ ਪਾਸ ਕੀਤਾ। ਅਸੀਂ ਹੈਰਾਨ ਹੋਏ ਹਾਂ। ਪਹਿਲੇ 2 ਦਿਨ ਦਾ ਸੈਸ਼ਨ, ਫਿਰ ਸਾਡੇ ਖਾਤੇ ਚਾੜ੍ਹ ਕੇ ਸਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣ ਦੀ ਕੋਸ਼ਿਸ਼ ਕਿ ਜੀ ਅਸੀਂ ਆਪੋਜੀਸ਼ਨ ਦੇ ਕਹਿਣ ਤੇ ਇਹਨਾਂ ਨੂੰ 2 ਦਿਨ ਐਕਸਟਰਾ ਦਿੱਤੇ ਨੇ। 2 ਦਿਨ ਜਿਹੜੇ ਸਾਨੂੰ ਐਕਸਟਰਾ ਦਿੱਤੇ ਸਪੀਕਰ ਸਾਹਿਬ ਨੇ, ਉਹ ਸਾਡਾ ਮੇਨ ਮਕਸਦ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਚਰਚਾ ਕਰੋ, ਦੂਸਰੇ ਦਿਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਤੁਹਾਡੀ, ਉਹਦੇ ਤੇ ਚਰਚਾ ਕਰਨੀ ਹੈ। ਅੱਜ ਸੱਦਿਆ ਗਿਆ, ਸਾਰਿਆਂ ਨਾਲ ਸਪੀਕਰ ਸਾਹਿਬ ਨੇ ਮੀਟਿੰਗ ਕੀਤੀ, ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ ਇਹ ਗੱਲ ਕਹੀ ਕਿ ਅਸੀਂ ਚਾਹਾਂਗੇ ਕਿ ਚੰਗੇ ਮਾਹੌਲ ਦੇ ਵਿੱਚ ਬੇਅਦਬੀਆਂ ਦਾ, ਕਿਉਂਕਿ ਬਹੁਤ ਸੈਂਸਿਟਿਵ ਮੁੱਦਾ ਹੈ, ਕਿ ਸੰਜੀਦਾ ਉੱਥੇ ਬਹਿਸ ਹੋਣੀ ਚਾਹੀਦੀ ਹੈ। ਅਸੀਂ ਪ੍ਰੋਮਿਸ ਕੀਤਾ ਕਿ ਸੰਜੀਦਾ ਬਹਿਸ ਹੋਏਗੀ, ਪਰ ਸਪੀਕਰ ਸਾਹਿਬ, ਜਿਹੜਾ ਐਡਵਾਂਸ ਡਰਾਫਟ ਸਾਨੂੰ ਤੁਸੀਂ ਆਪੋਜੀਸ਼ਨ ਪਾਰਟੀਆਂ ਨੂੰ ਜਾਂ ਮੈਂਬਰਸ ਨੂੰ ਦੇਣਾ ਹੁੰਦਾ, ਤੁਸੀਂ ਐਡਵਾਂਸ ਡਰਾਫਟ ਹੀ ਕੋਈ ਨਹੀਂ ਦਿੱਤਾ। 15 ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਹੋ। ਉਸ ਐਡਵਾਂਸ ਮੈਨੂੰ ਦੱਸੋ, 15 ਮਿੰਟ ਦੇ ਵਿੱਚ ਕੋਈ ਅਸੀਂ ਕੰਪਿਊਟਰ ਆ ਜੀ ਜਿਹੜਾ ਕੋਈ ਬਟਨ ਨੱਪੀਏ ਤੇ ਉਹਦਾ ਉਸੇ ਟਾਈਮ? ਇਹ ਟੈਕਨੀਕਲ ਮੈਟਰਸ ਨੇ, ਲੀਗਲ ਮੈਟਰਸ ਨੇ, ਇਹਦੇ ਵਿੱਚ ਨਵੇਂ ਜਿਹੜੀ ਭਾਰਤੀ ਨਿਆਂ ਸੰਹਿਤਾ ਜਿਹੜਾ ਉਹਦੇ ਕਾਨੂੰਨ ਇਹਦੇ ਵਿੱਚ ਲਾਗੂ ਹੁੰਦੇ ਨੇ ਤੇ ਅਸੀਂ ਸਟੱਡੀ ਕਰਨਾ ਹੁੰਦਾ।
ਅੰਦਰ ਇਸ ਗੱਲ ਦੀ ਫਿਰ ਸਾਰਿਆਂ ਦੇ ਵਿੱਚ ਇਹ ਗੱਲ ਮੁੱਕੀ ਕਿ ਠੀਕ ਹੈ, ਅੱਜ ਅਸੀਂ ਇਹਨੂੰ ਇੰਟਰੋਡਿਊਸ ਕਰਵਾ ਦਾਂਗੇ ਗਵਰਨਮੈਂਟ ਵੱਲੋਂ, ਬਟ ਬਹਿਸ ਕੱਲ੍ਹ ਸਵੇਰੇ ਦੇ ਉੱਤੇ ਸ਼ੁਰੂ ਹੋਏਗਾ। ਅਸੀਂ ਸਾਰੇ ਇਸ ਗੱਲ ਨੂੰ ਐਕਸੈਪਟ ਕਰਕੇ ਆ ਗਏ। ਮੈਨੂੰ ਪਤਾ ਲੱਗਾ ਹੁਣ ਥੋੜ੍ਹੀ ਦੇਰ ਪਹਿਲੇ ਭਗਵੰਤ ਮਾਨ ਜੀ ਇੱਥੇ ਕਹਿ ਕੇ ਗਏ ਨੇ ਕਿ ਬਾਜਵਾ ਸਾਹਿਬ ਨੇ ਕਿਹਾ ਸਾਡੀ ਤਿਆਰੀ ਹੈ ਨਹੀਂ, ਸਾਨੂੰ ਵਕਤ ਚਾਹੀਦਾ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਬੇਅਦਬੀਆਂ ਦੇ ਮੁੱਦੇ ਤੇ ਸਾਡੇ ਚੀਫ ਮਿਨਿਸਟਰ ਨੂੰ ਥੋੜ੍ਹੀ ਜਿਹੀ ਗੰਭੀਰਤਾ ਵਿਖਾਉਣ ਦੀ। ਉਹਨਾਂ ਦੇ ਪਾਰਟੀ ਦੇ ਪ੍ਰਧਾਨ ਵੀ ਸਾਡੀ ਮੀਟਿੰਗ ਵਿੱਚ ਸ਼ਾਮਲ ਸੀ, ਉਹ ਵੀ ਚਾਹੁੰਦੇ ਸੀ ਅਮਨ ਅਰੋੜਾ ਜੀ ਕਿ ਸੰਜੀਦਗੀ ਦੇ ਨਾਲ ਇੱਥੇ ਬਹਿਸ ਹੋਣੀ ਚਾਹੀਦੀ। ਅਸੀਂ ਵੀ ਚਾਹੁੰਦੇ ਹਾਂ ਕੋਈ ਗੁਨਹਗਾਰ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਜੇ ਬੇਅਦਬੀ ਕਰਦਾ, ਉਹ ਸਜ਼ਾ ਤੋਂ ਬਿਨਾਂ ਜਾਣਾ ਨਹੀਂ ਚਾਹੀਦਾ। ਬਾਕੀ ਸਾਰੀ ਚਰਚਾ ਸਵੇਰੇ ਰੱਖਾਂਗੇ। ਅਸੀਂ ਤਿਆਰ ਬਰ ਤਿਆਰ ਸੀ, ਅਸੀਂ ਚਾਹੁੰਦੇ ਸੀ ਸੰਜੀਦਾ ਮਾਹੌਲ 'ਚ ਹੋਵੇ। ਮੈਂ ਇਹੀ ਗੱਲ ਕਹੀ ਸੀ ਭਗਵੰਤ ਮਾਨ ਜੀ ਨੂੰ, ਮਾਨ ਸਾਹਿਬ, ਸਾਡੇ ਕੋਲ ਤੇ ਇਹੋ ਜਿਹੇ ਜਵਾਬ ਹੈ ਨੇ, ਜਿੱਦਣ ਅਸੀਂ ਤੁਹਾਨੂੰ ਸਵਾਲ ਪੁੱਛ ਲਿਆ ਉਦੋਂ ਤੁਸੀਂ ਪਾਣੀਓਂ ਪਾਣੀ ਹੋ ਜਾਓ। ਤੋ ਇਸ ਗੱਲ ਕਾਰਨ ਇਹਦੇ ਵਿੱਚ ਬੈਟਰਮੈਂਟ ਇਹੀ ਹੈ। ਤੋ ਸਪੀਕਰ ਸਾਹਿਬ ਨੇ ਅਲਟੀਮੇਟਲੀ ਸੋਚ ਵਿਚਾਰ ਕੇ sense of the house, majority ਭਾਵੇਂ ਇਹਨਾਂ ਕੋਲ ਹੈ, ਬਟ ਸਾਰੀਆਂ ਪੋਲੀਟੀਕਲ ਜਮਾਤਾਂ ਚਾਹੁੰਦੀਆਂ ਸੀ ਕਿ ਕੱਲ੍ਹ ਚਰਚਾ ਹੋਏ, ਸਾਨੂੰ ਟਾਈਮ ਮਿਲੇ, ਅਸੀਂ ਸਟੱਡੀ ਕਰ ਸਕੀਏ, ਅਸੀਂ ਸਾਥੀਆਂ ਦੀ ਰਾਏ ਲੈ ਸਕੀਏ, ਅਸੀਂ ਇਹਨਾਂ ਮੁੱਦਿਆਂ ਤੇ ਬੈਟਰਮੈਂਟ ਆਫ ਪੰਜਾਬ ਵਾਸਤੇ, ਸੋ that ਇਸ ਕਿਸਮ ਦੇ ਇਨਸੀਡੈਂਟ ਮਿਨੀਮਾਈਜ਼ ਹੋ ਸਕੇ, ਲੋਕਾਂ ਨੂੰ ਡਰ ਹੋਏ, ਲੋਕਾਂ ਨੂੰ ਖੌਫ ਹੋਏ ਬੇਅਦਬੀਆਂ ਦਾ। ਅਸੀਂ ਕੱਲ੍ਹ ਇਹਦੇ ਤੇ ਬਹਿਸ ਕਰਾਂਗੇ। ਇਹਦੇ ਨਾਲ ਨਾਲ ਸਾਨੂੰ ਹੈਰਾਨੀ ਇਸ ਗੱਲ ਦੀ ਹੋਈ, ਅਫਸੋਸ ਵੀ ਬੜਾ ਹੋਇਆ ਕਿ ਸੰਧਵਾਂ ਸਾਹਿਬ, ਤੁਸੀਂ ਸਾਨੂੰ ਪ੍ਰੋਮਿਸ ਕੀਤਾ ਲਾਅ ਐਂਡ ਆਰਡਰ ਦੀ ਜਿਹੜੀ ਗੰਭੀਰ ਮਸਲਾ ਹੈ, ਉਹਦੇ ਤੇ ਚਰਚਾ ਕਰਾਂਗੇ। ਅੱਜ ਤੁਸੀਂ ਵੇਖੋ ਜਿਹੜਾ ਸਾਡੇ ਸਾਹਮਣੇ ਇਹਨਾਂ ਨੇ ਸਾਰਾ ਅੱਜ ਦਾ ਜਿਹੜਾ ਇਹਨਾਂ ਨੇ ਸਾਹਮਣੇ ਰੱਖਿਆ ਬਿਜ਼ਨਸ, ਉਹਦੇ ਵਿੱਚ ਲਾਅ ਐਂਡ ਆਰਡਰ ਦਾ ਉਹਦੇ ਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਹੈ ਨਹੀਂ। ਲੈਂਡ ਪੂਲਿੰਗ ਤੇ ਕੋਈ ਨਹੀਂ। ਅੱਜ ਹਜ਼ਾਰਾਂ ਲੋਕ ਇੰਡੀਅਨ ਨੈਸ਼ਨਲ ਕਾਂਗਰਸ ਦੇ ਸਾਡੀ ਪਾਰਟੀ ਦੀ ਲੀਡਰਸ਼ਿਪ ਤੇ ਪ੍ਰਧਾਨ ਦੇ ਥੱਲੇ ਰਾਜਾ ਵੜਿੰਗ ਜੀ ਦੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ, ਉਹਨਾਂ ਪ੍ਰਦਰਸ਼ਨ ਕੀਤਾ। ਪੰਜਾਬੀਆਂ ਨੂੰ ਅਸੀਂ ਫੇਰ ਇਹ ਅਪੀਲ ਕਰਨੇ ਹਾਂ ਕਿ ਜੋ ਨਰਿੰਦਰ ਮੋਦੀ ਜੀ ਨੇ ਕਾਲੇ ਕਾਨੂੰਨ ਲਿਆ ਕੇ ਸਾਡੀਆਂ ਜ਼ਮੀਨਾਂ ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਸੀ, ਉਹ ਜ਼ਮੀਨਾਂ ਨੂੰ ਅਡਾਨੀ ਤੇ ਅੰਬਾਨੀ ਨੂੰ ਦੇਣਾ ਚਾਹੁੰਦੇ ਸੀ। ਜੇ ਪੰਜਾਬੀਆਂ ਨੇ ਉਹਨਾਂ ਦਾ ਮਨਸੂਬਾ ਸਿਰੇ ਨਹੀਂ ਚੜ੍ਹਨ ਦਿੱਤਾ ਤੇ ਕੇਜਰੀਵਾਲ ਐਂਡ ਕੋ ਦਾ ਇਹ ਵੀ ਮਨਸੂਬਾ ਅਸੀਂ ਸਿਰੇ ਨਹੀਂ ਚੜ੍ਹਨ ਦਾਂਗੇ, ਕਿਉਂਕਿ ਇਹਨਾਂ ਨੇ ਫਾਈਨਲੀ ਇੱਥੋਂ ਭੱਜਣਾ।
ਨਾ ਕੇਜਰੀਵਾਲ ਨੇ ਕੋਈ ਸਾਈਨ ਕੀਤੀ ਫਾਈਲ, ਨਾ ਭਗਵੰਤ ਕਰਨ ਨੂੰ ਫਿਰਦਾ। ਚੀਫ ਸੈਕਟਰੀ ਸਾਹਿਬ ਦੀ 27 ਦੇ ਵਿੱਚ ਟਰਮ ਮੁੱਕ ਜਾਣੀ, ਨੌਕਰੀ ਖਤਮ ਹੋ ਜਾਣੀ ਤੇ ਆਪਾਂ ਲੱਭਾਂਗੇ ਕਿੱਥੋਂ? ਤੋ ਇਸ ਗੱਲ ਕਾਰਨ ਤਰਲੋ ਮੱਛੀ ਹੋਏ ਨੇ। ਆਪਣੇ ਜਿਹੜੇ ਦਿੱਲੀ ਤੋਂ ਲਿਆ ਕੇ ਮਿਨਿਸਟਰਾਂ ਨਾਲ ਮੀਟਿੰਗਾਂ ਕਰਦੇ ਨੇ, ਤੁਸੀਂ ਲੋਕਾਂ ਨੂੰ ਇਸ ਗੱਲ ਵੱਲ ਪ੍ਰੇਰਿਤ ਕਰੋ ਕਿ ਬੜਾ ਤੁਹਾਡੇ ਹੱਕ ਦਾ ਇਹ ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ ਜਿਹੜੀ ਇਹ ਪਾਲਿਸੀ ਹੈ ਕਿ ਪ੍ਰੇਰਿਤ ਕਰੋ। ਪ੍ਰੇਰਿਤ ਕਿਸੇ ਨੇ ਨਹੀਂ ਹੋਣਾ ਸਤਿੰਦਰ ਜੈਨ ਜੀ, ਤੁਹਾਨੂੰ ਲੁੱਟ ਨਹੀਂ ਕਿਸੇ ਨੇ ਕਰਨੀ। ਸੋ ਕੱਲ੍ਹ ਅਸੀਂ ਠੋਕਵਾਂ ਇਹਨੂੰ ਜਵਾਬ ਵੀ ਦੇਵਾਂਗੇ ਭਗਵੰਤ ਨੂੰ। ਇਹਦੀ ਪਾਰਟੀ ਨੇ ਤੇ ਇਹਨੇ ਤੇ ਕੇਜਰੀਵਾਲ ਨੇ ਜਿਹੜਾ ਸਮੁੱਚੇ ਪੰਜਾਬ ਨੂੰ ਯਕੀਨ ਦਵਾਇਆ ਸੀ 24 ਘੰਟਿਆਂ ਦਾ, ਉਹ ਕਈ ਮਹੀਨਿਆਂ ਵਿੱਚ ਤਬਦੀਲ ਹੋ ਕੇ ਰਹਿ ਗਿਆ। ਤੇ ਕੀ ਕੀ ਕਾਰਗੁਜ਼ਾਰੀ ਇਹਨਾਂ ਦੀ? ਦੇਖੋ, ਮੈਂ ਦੱਸਣਾ ਚਾਹੁੰਦਾ, ਰਾਸ਼ਟਰਪਤੀ ਜੀ ਕੋਲ ਜਿਹੜਾ ਬਿੱਲ ਗਿਆ, 2018 ਦਾ ਗਿਆ, ਅਜੇ ਤੱਕ ਕਦੀ ਵੀ ਜਦੋਂ ਦੇ 22 ਦੇ ਆਏ ਨੇ, ਇੱਕ ਵਾਰ ਵੀ ਇਹਨਾਂ ਨੇ ਜਾ ਕੇ ਰਾਸ਼ਟਰਪਤੀ ਜੀ ਦੇ ਕੋਲ ਇੱਕ ਵਾਰ ਵੀ ਸੰਜੀਦਾ ਇਹਨਾਂ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਸ ਬਿੱਲ ਨੂੰ ਜਿਹੜਾ ਸਰਬਸੰਮਤੀ ਨਾਲ ਪਾਸ ਹੋਇਆ ਕਿ ਅਸੀਂ ਉਸ ਨੂੰ ਮਨਜ਼ੂਰੀ ਦਵਾ ਸਕੀਏ। ਸੋ ਕੱਲ੍ਹ ਮੇਰੇ ਵੀਰੋ ਤੇ ਭਰਾਓ, ਇਹਦੇ ਤੇ ਬਹਿਸ ਹੋਏਗੀ, ਸੰਜੀਦਾ ਬਹਿਸ ਹੋਏਗੀ। ਅਸੀਂ ਪੰਜਾਬ ਦੇ ਸੈਂਟੀਮੈਂਟਸ ਦੇ ਨਾਲ ਆ ਤੇ ਇਹਨਾਂ ਦਾ ਚਿਹਰਾ ਮੋਹਰਾ ਵੀ ਪੰਜਾਬ ਦੇ ਲੋਕਾਂ ਸਾਹਮਣੇ ਰੱਖਾਂਗੇ ਕਿ ਇਹਨਾਂ ਦੀ ਸਰਕਾਰ ਨੇ 3.5 ਸਾਲਾਂ ਦੇ ਵਿੱਚ ਕੀ ਕੀਤਾ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਧੰਨਵਾਦ।